ਸਾਡੇ ਹੀ ਸਮਾਜ ਵਿੱਚ ਨਹੀਂ, ਬਲਕਿ ਇਸ ਦੁਨੀਆ ਦੇ ਵਿੱਚ ਹੀ ਮਰਦ ਨੂੰ ਇਹ ਸਿਖਾਇਆ ਗਿਆ ਹੈ ਕਿ ਆਪਣੀ ਅੰਦਰਲੀ ਦੁਨੀਆ ਔਰ ਆਪਣੇ ਜਜ਼ਬਾਤਾਂ ਨੂੰ ਬਿਆਨ ਨਹੀਂ ਕਰਦੇ। ਇੱਥੋਂ ਤੱਕ ਕਿ ਮਰਦ ਨੂੰ ਜਜ਼ਬਾਤ ਔਰ ਭਾਵਨਾ ਮਹਿਸੂਸ ਕਰਨ ਤੋਂ ਵੀ ਮਨਾ ਕੀਤਾ ਗਿਆ। ਬਚਪਨ ਵੇਲੇ ਅਗਰ ਕੋਈ ਛੋਟੇ ਜਿਹੇ ਲੜਕੇ ਦੇ ਅੱਖ ਵਿੱਚ ਅੱਥਰੂ ਆ ਜਾਵੇ ਤਾਂ ਰੋਣੇ ਤੋਂ ਵੀ ਮਨਾ ਕੀਤਾ ਗਿਆ ਕਿ ਮਰਦ ਰੋਂਦੇ ਨਹੀਂ, ਮਰਦ ਨੂੰ ਦਰਦ ਨਹੀਂ ਹੁੰਦਾ। ਫਿਰ ਅਸੀਂ ਅੱਜ ਇਹ ਸਵਾਲ ਕਰਦੇ ਹਾਂ ਕਿ ਮਰਦ ਖੁਦਗਰਜ਼ ਕਿਉਂ ਹੁੰਦੇ ਨੇ ਔਰ ਪਿਆਰ ਨਿਭਾਉਂਦੇ ਕਿਉਂ ਨਹੀਂ? ਕਿੱਥੋਂ ਨਿਭਾਉਣ, ਕਿਹੜੇ ਦਿਲ ਨੂੰ ਜਗਾਉਣ, ਜਿਸ ਦਿਲ ਨੂੰ ਇਹ ਕਿਹਾ ਗਿਆ ਹੋਵੇ ਕਿ ਤੇਰਾ ਦਰਵਾਜ਼ਾ ਬੰਦ ਹੀ ਰਹਿਣਾ ਚਾਹੀਦਾ ਹੈ। ਛੋਟੇ ਹੁੰਦਿਆਂ ਤੋਂ ਇਹ ਸਿਖਾਇਆ ਗਿਆ ਹੈ ਕਿ ਮਰਦ ਦੀ ਔਕਾਤ ਉਸ ਦੇ ਰੋਬ ਨਾਲ ਹੀ ਬਣਦੀ ਹੈ। ਮਰਦ ਦੇ ਦਿਲ ਦਾ ਇੱਕ ਦਰਵਾਜ਼ਾ ਨਹੀਂ, ਅਣਗਿਣਤ ਦਰਵਾਜ਼ੇ ਦੇ ਉੱਪਰ ਦਰਵਾਜ਼ੇ ਬੰਦ ਕੀਤੇ ਗਏ ਨੇ। ਇਹੀ ਵਜ੍ਹਾ ਹੈ ਔਰਤ ਦੇ ਉੱਪਰ ਜ਼ੁਲਮ ਦੀ, ਔਰਤ ਨੂੰ ਪਿਆਰ ਤੋਂ ਵਾਂਝਾ ਰੱਖਣ ਦੀ। ਇਹੀ ਵਜ੍ਹਾ ਹੈ ਨਾ ਮਰਦ ਖੁਸ਼, ਨਾ ਔਰਤ ਖੁਸ਼। ਇਹ ਦਿਲ ਤਾਂ ਪਰਮਾਤਮਾ ਦੀ ਦੇਣ ਸੀ। ਇਸ ਦਿਲ ਦੇ ਨਾਲ ਖੁੱਲ੍ਹ ਕੇ ਸਾਰੇ ਜਜ਼ਬਾਤ ਮਹਿਸੂਸ ਕਰੋ। ਕੋਈ ਵੀ ਜਜ਼ਬਾਤ ਮਹਿਸੂਸ ਕਰਨਾ ਗੁਨਾਹ ਨਹੀਂ ਹੈ, ਬਲਕਿ ਹਰ ਇੱਕ ਜਜ਼ਬਾਤ ਦਾ ਮਕਸਦ ਹੈ ਔਰ ਹਰ ਇੱਕ ਜਜ਼ਬਾਤ ਨੂੰ ਸਮਝੋ। ਇਸ ਦਿਲ ਨੂੰ ਖੁੱਲ੍ਹ ਕੇ ਜੀਣ ਦੇਵੋ, ਇਸ ਦਿਲ ਨੂੰ ਬੰਦ ਨਾ ਰੱਖੋ। ਖੁਸ਼ ਰਹੋ ਔਰ ਖੁਸ਼ ਰੱਖੋ ਔਰ ਮਹਿਸੂਸ ਵੀ ਕਰਨਾ ਸਿੱਖੋ। ਆਪਣੇ ਆਪ ਨੂੰ ਸੰਪੂਰਨ ਕਰੋ, ਤੋੜੋ ਨਾ। ਸਾਰੇ ਜਜ਼ਬਾਤ ਉਸ ਇੱਕ ਅਕਾਲ ਪੁਰਖ ਦੀ ਹੀ ਦੇਣ ਹਨ।